ਨਹੀਂ, ਪੈਰਾਂ ਨਾਲ ਹੋਣੀ ਨਹੀਂ ਜੀ, ਉਹ ਪੈਰਾਂ ਨਾਲ ਗੱਚ ਹੀ ਆ ਗਈ ਨਾ।
ਇਹ ਸੁਝਾ ਸੁਹਾਜਨਾ ਪਤਾ ਸਾਧਨਾ।
ਚੱਲ ਰਹੀ ਹੈ।
ਥੱਲੇ ਪੋਲ ਨਾ ਰਹੇ, ਥੱਲੇ ਨਾ ਵਿੱਚ ਵਿੱਚ ਕਵਰ ਨਾ।
ਕਿਵੇਂ ਜੀ? ਥੱਲੇ ਤੋਂ ਪੋਲਾ ਹੋਊਗਾ ਫਿਰ ਹੀ ਜੜ੍ਹਾਂ ਫੜਨਗੀਆਂ।
ਇਹੀ ਹੁੰਦਾ ਵੀ ਸਿਆਰ ਨਾ ਰਹੇ ਵਿੱਚ। ਹਾਂ, ਪਾਣੀ ਗੈਪ ਹੋਊਗਾ ਨਾ ਜਿੱਥੋਂ, ਉੱਥੋਂ ਬੂਟੇ ਨੂੰ ਮਾਰ। ਇਹਦਾ ਪੂਰਾ ਮਾਰ ਆ ਗਿਆ। ਇਹਦਾ ਆਪਾਂ ਅੰਬ ਲਾ ਕੇ ਪੱਕੇ ਜੀ।
ਪੱਕੇ ਦਾ।
ਪਾਣੀ ਬਾਅਦ ਚ ਪਾਉਣਗੇ, ਹੁਣੀ ਪਾਉਣਾ?
ਹੁਣੇ ਪਾਵਾਂਗੇ ਜੀ।
ਨਾਲ ਦੀ ਨਾਲ ਪਾਈ ਚਲੋ।
ਉਂਗਲਾਂ ਨਾਲ ਸਰ ਜਿੰਨਾ ਨੱਪ ਕੇ ਨਹੀਂ ਜੀ ਉੱਥੋਂ।
ਸਾਰੇ ਵਿਰਾਸਤੀ ਬੂਟੇ ਆ ਪੰਜਾਬ ਦੇ ਬਾਈ।
ਇਹਦਾ ਬਸ ਮੈਂ ਕਿਹਾ ਬੂਟਾ ਹੀ ਹੁੰਦਾ, ਉਹ ਕੁਝ ਲੱਗਦਾ ਤਾਂ ਨਹੀਂ ਇਹਦਾ।
ਇਹਦੇ ਫੁੱਲ ਲੱਗਦੇ ਜੀ ਪੀਲੇ ਪਿੰਕ ਰੰਗ ਦੇ, ਤੇ ਉਹਨਾਂ ਦੀ ਭੁਰਜੀ ਬਣਾ ਕੇ ਖਾਵੇ ਨਾ, ਬੰਦੇ ਦੇ ਗੋਡੇ ਨਹੀਂ ਦਰਦ ਕਰਨਗੇ ਜ਼ਿੰਦਗੀ।
ਕਾਦੀ?
ਨਹੀਂ ਨਹੀਂ, ਨਗਰ
ਜੀ ਕਿ ਹੋਰ ਪਾਉਣੀ ਮਿੱਟੀ?
ਇਹ ਜੰਮਣ ਕਿੰਨਾ ਟਾਈਮ ਲੱਗ ਜਾਂਦਾ?
ਕਿੰਨਾ ਜੰਮ ਨੂੰ ਹੀ ਘੱਟ ਤੋਂ ਘੱਟ ਵੀ ਸੱਤ ਅੱਠ ਸਾਲ। ਸੱਤ ਸਾਲਾਂ ਦੇ ਵਿੱਚ ਇਹ ਜਾ ਕੇ ਫਲ ਚੱਕ ਲੱਗੇ।
ਪਾਣੀ ਇੱਕ ਬਾਲਟੀ ਲਿਆ ਕੇ ਮਾੜਾ ਮਾੜਾ ਪਾ ਦੇ ਹਨਾ।
ਜਿੰਨਾ ਪਾ ਦੋਗੇ ਉਨਾ ਹੀ ਚੰਗਾ। ਕੱਲ੍ਹ ਨੂੰ ਜਿਹੜੀ ਵਿੱਚ ਆਊਗੀ ਮਾੜੀ ਮੋਟੀ ਤਰੇੜਾਂ ਜਿਹੀ ਹੋਰ ਪੈ ਜੂ ਜਾਂ ਉਹਨੂੰ ਕੁੱਟਿਆ ਜਾਵੇ ਤਰੇੜਾਂ, ਬਸ ਇਹ ਨਹੀਂ ਬੂਟਾ ਮਰ। ਕੱਲ੍ਹ ਨੂੰ ਦੇਖ ਜਿਓ।
ਕੀ ਨਾਮ ਹੈ ਆਪਣਾ? ਅੱਜ ਦਾ ਕੀ ਪ੍ਰੋਗਰਾਮ ਰੱਖਿਆ ਤੁਸੀਂ ਇੱਥੇ?
ਜਸਕਰਨ ਸਿੰਘ ਸੀਵੀਆਂ ਜੀ, ਪ੍ਰੈਸ ਕਲੱਬ ਬਠਿੰਡਾ ਦਿਹਾਤੀ ਵੱਲੋਂ ਇਹ ਉੱਦਮ ਕੀਤਾ ਗਿਆ ਹੈ ਆਏ ਸਾਲ ਦੀ ਤਰ੍ਹਾਂ ਹੀ ਵੀ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਵੱਧ ਤੋਂ ਵੱਧ ਦਰਖਤ ਲਗਾਏ ਗਏ, ਤਾਂ ਕਿ ਜਿਹੜੇ ਸਾਡੇ ਕੁਦਰਤੀ ਕਰੋਪੀਆਂ ਆ ਰਹੀਆਂ ਇਹਨਾਂ ਨੂੰ ਬਚਾਇਆ ਜਾ ਸਕੇ। ਆਉਣ ਵਾਲਾ ਜਿਹੜਾ ਸਮਾਂ ਹੈ ਉਹ ਦਰਖਤਾਂ ਦੇ ਘਟਣ ਦੇ ਨਾਲ ਬਹੁਤ ਨਾਜ਼ੁਕ ਹੁੰਦਾ ਜਾ ਰਿਹਾ ਅਤੇ ਪ੍ਰੈਸ ਕਲੱਬ ਦਾ ਇਹ ਇੱਕ ਉੱਦਮ ਹੈ ਅਤੇ ਉਹਨਾਂ ਦੀ ਸੋਚਣੀ ਹੈ ਵੀ ਜਿੰਨੇ ਅਸੀਂ ਵੱਧ ਤੋਂ ਵੱਧ ਦਰਖਤ ਇੱਥੇ ਲਾਵਾਂਗੇ, ਉਨਾ ਹੀ ਸਮਾਜ ਦਾ ਅਤੇ ਉਨਾ ਹੀ ਲੋਕਾਂ ਦਾ ਭਲਾ ਹੈ। ਇਸ ਸੋਚ ਨੂੰ ਲੈ ਕੇ ਇੱਥੇ ਹੀ ਨਹੀਂ ਇਕੱਲੇ, ਤਕਰੀਬਨ ਬਠਿੰਡੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਵਿੱਚ ਹੀ ਬਠਿੰਡਾ ਦਿਹਾਤੀ ਪ੍ਰੈਸ ਕਲੱਬ ਵੱਲੋਂ ਇਹ ਦਰਖਤ ਲਗਾਏ ਜਾਣਗੇ।
ਕਿੱਥੇ ਕਿੱਥੇ ਦਰਖਤ ਲਗਾ ਚੁੱਕੇ ਹੁਣ ਤੱਕ?
ਹੁਣ ਤਾਂ ਕਈ ਪਿੰਡ ਹੈ ਜੀ, ਯਾਦ ਨਹੀਂ ਹੈਗਾ, ਜਿਵੇਂ ਜੋਧਪੁਰ ਰਵਾਣਾ ਹੈ ਅਤੇ ਬੀੜ ਤਲਾਬ ਸੀ, ਬੱਲੂਆਣਾ ਸੀ ਅਤੇ ਸਰਦਾਰਗੜ੍ਹ ਸੀ ਅਤੇ ਚੁੱਘੇ ਖੁਰਦ ਸੀ। ਇਹ ਪਿੰਡ ਹੈਗੇ ਨੇ ਪਹਿਲਾਂ ਅਤੇ ਕਈ ਪਿੰਡ ਹੁਣ ਮਨ 'ਚੋਂ ਵਿਸਰ ਜਾਂਦੇ ਆ। ਤਕਰੀਬਨ ਕਈ ਸਾਲਾਂ ਤੋਂ ਇਹ ਚੱਲ ਰਿਹਾ ਜੀ।
ਹੂੰ
ਹਾਂਜੀ ਸਰ, ਆਪਣਾ ਕੀ ਨਾਮ ਹੈ? ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਬੂਟੇ ਲਗਾ ਰਹੇ ਹੋ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਹੈ ਤੇ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਨਾਲ ਜੁੜੇ ਹੋਏ ਹਾਂ, ਸੇਵਾ ਕਰ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ।
ਪਾਰਕ 'ਚ ਬੂਟੇ ਲਾਉਣੇ ਸੀਗੇ, ਉੱਥੇ ਖੜ੍ਹੇ।
ਤੇ ਉਹਦੇ ਵਿੱਚ ਅਸੀਂ ਵਾਤਾਵਰਨ ਦੀ ਸੰਭਾਲ ਲਈ ਹਰ ਸਾਲ ਜਿਹੜੇ ਹੈਗੇ ਆ ਬੂਟੇ ਲਾਉਣੇ ਆ, ਤੇ ਐਤਕੀ ਸਾਡਾ ਇਸ ਗੱਲ 'ਤੇ ਵੀ ਜ਼ੋਰ ਹੈਗਾ ਵੀ ਜਿਹੜੇ ਪੰਜਾਬ ਦੇ ਵਿਰਾਸਤੀ ਰੁੱਖ ਹੈਗੇ ਆ ਉਹ ਲਾਏ ਜਾਣ, ਕਿਉਂਕਿ ਜਿਹੜੇ ਪੰਜਾਬ ਦੇ ਵਿਰਾਸਤੀ ਰੁੱਖ ਹੈ ਉਹਨਾਂ ਬਾਰੇ ਨੌਜਵਾਨਾਂ ਜਾਂ ਬੱਚਿਆਂ ਨੂੰ ਨਹੀਂ ਪਤਾ, ਬਜ਼ੁਰਗਾਂ ਨੂੰ ਪਤਾ ਹੋਣਾ, ਤਾਂ ਉਹਦੇ ਬਾਰੇ ਜ਼ਰੂਰੀ ਆ।
ਪਾਰਕ 'ਚ ਖੜ੍ਹੇ ਆ, ਬੂਟੇ ਲਾਉਣੇ ਸੀ ਉੱਥੇ ਚਿਲਡਰਨ ਪਾਰਕ 'ਚ ਖੜ੍ਹੇ ਆ ਸਰ। ਕਿੰਨੀ ਕੁ ਦੇਰ 'ਚ ਆ ਜਾਏਗਾ? ਕਿੰਨੇ ਟਾਈਮ 'ਚ ਆ ਜਾ? ਮਿਲਦੇ ਸਾਰੇ ਖੜ੍ਹੇ।
ਉਹਨਾਂ ਦੇ ਅਲੱਗ-ਅਲੱਗ ਗੁਣ ਹੈਗੇ ਦਰੱਖਤਾਂ ਦੇ। ਇਸ ਕਰਕੇ ਅਸੀਂ ਅੱਜ ਬਠਿੰਡਾ ਜਿਹੜਾ ਚਿਲਡਰਨ ਪਾਰਕ ਉੱਥੋਂ ਸ਼ੁਰੂਆਤ ਕੀਤੀ ਹੈ ਅਤੇ ਹੁਣ ਅਸੀਂ ਜਿਹੜਾ ਬਠਿੰਡਾ ਦਿਹਾਤੀ ਦੇ ਪਿੰਡਾਂ ਹੋਰ ਕਸਬਿਆਂ 'ਚ ਲਗਾਤਾਰ ਜਿਹੜੇ ਹੈਗੇ ਰੁੱਖ ਲਾਵਾਂਗੇ। ਧੰਨਵਾਦ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਜਨਤਾ ਨੂੰ?
ਹਾਂ, ਵਾਤਾਵਰਨ ਨੂੰ ਬਚਾਉਣਾ ਚਾਹੀਦਾ ਵੀ ਕਈ ਵਾਰ ਤਾਂ ਕੀ ਹੁੰਦਾ, ਆਪਾਂ ਫੇਸਬੁੱਕ ਜਾਂ WhatsApp 'ਤੇ ਸੋਸ਼ਲ ਸਾਈਟਾਂ 'ਤੇ ਬਚਾਉਂਦੇ ਹਾਂ ਘਰੇ ਬਹਿ ਕੇ, ਉਵੇਂ ਨਹੀਂ ਬਚਾਉਣਾ ਚਾਹੀਦਾ। ਸਹੀ ਤਾਂ ਇਹ ਹੈ ਵੀ ਵੱਧ ਤੋਂ ਵੱਧ ਦਰੱਖਤ ਲਾਏ ਜਾਣ। ਜੇ ਆਪਣੇ ਘਰ ਕੋਲੇ ਜਾਂ ਆਪਣੇ ਖੇਤ 'ਚ ਦਰੱਖਤ ਹੈ ਉਹਨੂੰ ਕੱਟਿਆ ਨਾ ਜਾਵੇ, ਉਹ ਕੋ ਉਹਦੇ ਨਾਲ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਜੇ ਆਪਾਂ ਕਹਿੰਦੇ ਨੁਕਸਾਨ ਹੁੰਦਾ ਪੱਤੇ, ਜ਼ਿੰਦਗੀ ਦੇ ਵਿੱਚ ਦਰੱਖਤਾਂ ਦਾ ਅਹਿਮ ਥਾਂ ਹੈਗਾ, ਉਹਨੂੰ ਸਮਝਦੇ ਹੋਏ ਵੱਧ ਤੋਂ ਵੱਧ ਆਪਣੇ ਜਿਹੜੇ ਹੈਗੇ ਆ ਜਿੱਥੇ ਵੀ ਤੁਹਾਡੇ ਸਾਂਝੀ ਜਗ੍ਹਾ ਹੈਗੀ ਆ ਘਰ ਦੇ ਅੱਗੇ ਜਾਂ ਹੋਰ ਥਾਵਾਂ 'ਤੇ ਵੱਧ ਤੋਂ ਵੱਧ ਦਰੱਖਤ ਲਾਉਣੇ ਚਾਹੀਦੇ ਆ।
ਹਾਂਜੀ ਸਰ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ ਅੱਜ?
ਹਾਂ, ਸੁਖਜਿੰਦਰ ਰਮਾਣਾ ਜੀ। ਤੇ ਮੈਂ ਬਸ ਇਹੀ ਕਹਿਣਾ ਵੀ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਦਾ ਵਾਕਈ ਬਹੁਤ ਵੱਡਾ ਰੋਲ ਆ। ਸਾਡੇ ਪਿੰਡ ਵੀ ਸਾਰੀ ਟੀਮ ਸੇਵੀਆਂ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਤੋਂ ਦੋ ਕੁ ਸਾਲ ਪਹਿਲਾਂ ਪੌਦੇ ਅਸੀਂ ਲਾਏ ਸੀ, ਔਰ ਪੂਰੇ ਵਧੀਆ ਹੁਣ ਵੀ ਖੜੇ ਆ ਉਹ। ਤੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਪਹਿਲੀ ਗੱਲ ਤਾਂ ਬਾਈ ਸੁਰਿੰਦਰ ਜੀ ਨੇ ਜਿਵੇਂ ਕਿਹਾ ਵੀ ਤੁਸੀਂ ਖੁਦ ਉਪਰਾਲਾ ਕਰੋ, ਵੀ ਜਿਵੇਂ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਘਰੇ ਬੈਠੇ ਬੈਠੇ ਪੋਸਟਾਂ ਪਾਉਣ ਨਾਲ ਖੁਦ ਚਾਹੇ ਇੱਕ ਹੀ ਪੇੜ ਲਾ ਦਿਓ, ਪਰ ਉਹਨੂੰ ਸੰਭਾਲੋ ਜ਼ਰੂਰ। ਤੇ ਜੇ ਕੋਈ ਤੁਹਾਨੂੰ ਲੱਗਦਾ ਵੀ ਕਈ ਵਾਰੀ ਹੁੰਦਾ ਵੀ ਆਪਾਂ ਨੂੰ ਐ ਹੁੰਦਾ ਵੀ ਆਪਣੇ ਕੋਲੇ ਪੌਦੇ ਹੈ ਨਹੀਂਗੇ, ਤਾਂ ਤੁਸੀਂ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਦੇ ਨਾਲ, ਸਰਦਾਰ ਜਸਕਰਨ ਸਿੰਘ ਸਿਵੀਆਂ ਜੀ ਦੇ ਨਾਲ, ਬਾਈ ਸੁਰਿੰਦਰਪਾਲ ਜੀ ਨੇ, ਸਾਰੀ ਟੀਮ ਨਾਲ ਕਿਸੇ ਨਾਲ ਵੀ ਸੰਪਰਕ ਕਰ ਸਕਦੇ ਹੋ, ਮੇਰੇ ਨਾਲ ਵੀ ਕਰ ਸਕਦੇ ਹੋ, ਤੇ ਅਸੀਂ ਪੂਰੀ ਤੁਹਾਨੂੰ ਹੈਲਪ ਕਰਾਂਗੇ, ਤੁਹਾਡੇ ਤੱਕ ਪੌਦੇ ਪਹੁੰਚਾਉਣ ਦੀ ਵੀ ਕੋਸ਼ਿਸ਼ ਕਰਾਂਗੇ।
ਹੂੰ ਹੂੰ।
ਪਰ ਕਿਰਪਾ ਕਰਕੇ ਪੌਦੇ ਹਰ ਸਾਲ ਮੈਂ ਤਾਂ ਕਹਿੰਦਾ ਇੱਕ ਪੌਦਾ ਹਰੇਕ ਬੰਦੇ ਨੂੰ ਲਾਉਣਾ ਚਾਹੀਦਾ ਤੇ ਉਹਨੂੰ ਪਾਲਣਾ ਚਾਹੀਦਾ, ਇਹੀ ਮੈਸੇਜ।
ਜੀ ਅਕਸਰ ਵੇਖੋ ਬਹੁਤ ਸੰਸਥਾਵਾਂ ਨੇ ਕਿ ਉਹ ਬੂਟੇ ਲਾਉਂਦੀਆਂ ਨੇ, ਵੀਡੀਓ ਬਣਾ ਲੈਂਦੀਆਂ, ਫੋਟੋਆਂ ਖਿਚਾ ਲੈਂਦੇ ਨੇ, ਮੁੜ ਕੇ ਉਸ ਬੂਟਿਆਂ ਦੀ ਕੋਈ ਸੰਭਾਲ ਨਹੀਂ ਹੁੰਦੀ ਵੀ ਬੂਟੇ ਉੱਥੇ ਲਾਉਣ ਦਾ ਫਾਇਦਾ ਜਿੱਥੇ ਸੰਭਾਲ ਹੋਵੇ।
ਹਾਂਜੀ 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 ਹਾਂ ਬਿਲਕੁਲ ਜੀ, ਸੰਭਾਲ ਸਾਰਿਆਂ ਨਾਲੋਂ ਲਾਉਣਾ ਰੁੱਖ ਸੌਖਾ ਹੈ, ਪਰ ਉਹਨੂੰ ਪਾਲਣਾ ਬਹੁਤ ਔਖਾ ਹੈ। ਜੇ ਤੁਸੀਂ ਰੁੱਖ ਨੂੰ ਪਾਲ ਗਏ ਨਾ ਤੇ ਤੁਸੀਂ ਉਹਨੂੰ ਵੱਡੇ ਹੁੰਦੇ ਨੂੰ ਉਹਦੇ ਥੱਲੇ ਬੈਠੋਗੇ ਤੇ ਛਾਂ ਲਾਉਂਗੇ, ਤਾਂ ਤੁਹਾਨੂੰ ਜਿਹੜਾ ਸਕੂਨ ਮਿਲਣਾ ਮੈਨੂੰ ਲੱਗਦਾ ਹੋਰ ਕਿਤੇ ਨਹੀਂ ਮਿਲ ਸਕਦਾ। ਉਹ
ਹੁਣ ਤੁਸੀਂ ਕਿੱਥੇ ਕਿੱਥੇ ਬੂਟੇ ਲਾਏ ਕਿ ਉੱਥੇ ਸੰਭਾਲ ਹੋਵੇਗੀ?
ਅਸੀਂ ਆਪਦੇ ਪਿੰਡ, ਮੇਰੇ ਫੇਸਬੁੱਕ ਅਕਾਊਂਟ ਤੋਂ ਹੀ ਤੁਹਾਨੂੰ ਪਤਾ, ਅਸੀਂ ਨਾ ਲਗਭਗ ਤਿੰਨ ਚਾਰ ਸੌ ਬੂਟਾ ਲਾਤਾ ਜੀ ਐਤਕੀ ਸੀਜ਼ਨ 'ਚ ਹੀ, ਔਰ ਸਾਡੇ ਕੋਲੇ ਪੂਰਾ ਇੰਤਜ਼ਾਮ ਆ, ਟਰੈਕਟਰ ਆ, ਵੱਡੀ ਟੈਂਕੀ ਹੈ ਜੀ, ਤੇ ਅਸੀਂ ਨਰੇਗਾ ਦੇ ਵਿੱਚੋਂ ਪੂਰਾ ਮੈਸਟਰੋਲ ਕਢਾਇਆ ਹੋਇਆ ਬੰਦਿਆਂ ਦਾ, ਪੱਕਿਆਂ ਦਾ, ਦਸ ਬੰਦਿਆਂ ਦਾ ਤਿੰਨ ਮਹੀਨਿਆਂ ਵਾਸਤੇ ਜੀ। ਉਹਨਾਂ ਦਾ ਕੰਮ ਹੀ ਹੈ, ਤੇ ਨਾਲ ਸਾਡੀ ਟੀਮ ਜਾਂਦੀ ਹੈ, ਨਾਲ ਸਾਡੇ ਪਿੰਡ ਦੇ ਨੌਜਵਾਨ ਬਿਨਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਬਹੁਤ ਵੱਡਾ ਸੁਨੇਹਾ ਦਿੱਤਾ ਸਾਡੇ ਪਿੰਡ ਨੇ। ਤੇ ਅਸੀਂ ਤਾਂ ਇੱਥੋਂ ਤੱਕ ਕਿ ਆਸੇ-ਪਾਸੇ ਐਨ ਐਚ ਏ ਜਿਹੜੀ ਸੜਕ ਉਹਦੇ ਤੇ ਵੀ ਲਾਏ ਹੈ ਤੇ ਏਮਜ ਹਸਪਤਾਲ ਦੇ ਵਿੱਚ ਵੀ ਸਾਡੀ ਟੀਮ ਨੇ ਬੂਟੇ ਲਾਏ ਜੀ।
ਕੁਮਾਰ ਜੀ।
ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਮੈਂ ਮਾਲੀ ਦਾ ਕੰਮ ਕਰਦਾ ਜੀ ਇੱਥੇ ਚਿਲਡਰਨ ਪਾਰਕ ਪੈਂਤੀ ਨੰਬਰ।
ਇੱਥੇ ਪ੍ਰੈਸ ਕਲੱਬ ਦਿਹਾਤੀ ਬਠਿੰਡਾ ਵੱਲੋਂ ਬੂਟੇ ਲਗਾਏ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਲਗਾਏ ਗਏ ਜੀ। ਮੈਂ ਕਹਿੰਦਾ ਜੀ ਬੂਟੇ ਲਗਾਏ ਗਏ ਤੇ ਉਹ ਆਪਾਂ ਉਹਨਾਂ ਨੂੰ ਪਾਣੀ ਪਾਉਂਦੇ ਹਾਂ, ਦੇਖ ਰੇਖ ਉਹਨਾਂ ਦੀ ਕਰਦੇ ਹੈਗੇ ਆ ਤੇ ਇੱਥੇ ਆ ਕੇ ਉਹ ਵੀ ਦੇਖ ਰੇਖ ਕਰਨ ਵੀ ਸਾਡੇ ਨਾਲ ਮਦਦ ਕਰਨ ਵੀ ਇਹ ਬੂਟੇ ਵੱਡੇ ਹੋਣ, ਵੀ ਸਾਨੂੰ ਉਹ ਦੇਣ, ਸੁਵਿਧਾ ਦੇਣ।
ਜੀ। ਠੀਕ, ਇਹਨਾਂ ਬੂਟਿਆਂ ਦੀ ਤੁਸੀਂ ਭਾਲ ਕਰੋਗੇ ਨਾ, ਸਾਂਭ ਸੰਭਾਲ?
ਹਾਂਜੀ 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 ਹਾਂਜੀ।
ਠੀਕ ਹੈ, ਓਕੇ। ਹਾਂਜੀ ਸਰ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ ਅੱਜ?
ਮੇਰਾ ਨਾਮ ਗੁਰਪ੍ਰੀਤ ਸਿੰਘ ਚਹਿਲ ਹੈ ਜੀ, ਪ੍ਰੈਸ ਕਲੱਬ ਬਠਿੰਡਾ ਦਿਹਾਤੀ ਤੋਂ। ਇਹ ਕਲੱਬ ਵੱਲੋਂ ਬਹੁਤ ਵਧੀਆ ਉੱਦਮ ਆ, ਜਿਸ ਤਰ੍ਹਾਂ ਕਿ ਵਾਤਾਵਰਨ।